ਅੱਜ ਪੰਦਰਾਂ ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਦਾ ਜਨਮ ਦਿਨ ਕਾਂਸ਼ੀ ਰਾਮ ਮੈਮੋਰੀਅਲ ਫਾਊਂਡੇਸ਼ਨ ਦੇ ਚੇਅਰਪਰਸਨ ਬੀਬੀ ਸਵਰਨ ਕੌਰ ਦੀ ਅਗਵਾਈ ਦੇ ਵਿੱਚ ਪਿੰਡ ਪ੍ਰਿਥੀਪੁਰ ਬੁੰਗਾ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਸਮਾਜਿਕ, ਧਾਰਮਿਕ, ਰਾਜਨੀਤਿਕ ਆਗੂਆਂ ਨੇ ਸਾਹਿਬ ਨੂੰ ਆਪਣੀ ਸ਼ਰਧਾਂਜਲੀ ਭੇਟ ਕੀਤੀ ਅਤੇ ਉਹਨਾਂ ਦੇ ਬੁੱਤ ਤੇ ਹਾਰ ਪਾ ਕੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਸਾਹਿਬ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਨੂੰ, ਜੋ ਸਮਾਜਿਕ ਅੰਦੋਲਨ ਸੀ ਅਤੇ ਆਰਥਿਕ ਅੰਦੋਲਨ ਸੀ, ਰਾਜਨੀਤਿਕ ਅੰਦੋਲਨ ਸੀ, ਉਸ ਨੂੰ ਅੱਗੇ ਲਿਜਾਣ ਲਈ ਸਭ ਮਿਲ ਕੇ ਕੰਮ ਕਰਨਗੇ।
ਕੀਤਾ ਆ। ਇਹ ਸਟੈਚੂ ਦੀਪਕ ਲਾਡਵਾ ਜੀ ਆਪਣੇ ਹੀ ਸਮਾਜ ਦੇ ਮੂਰਤੀਕਾਰ ਨੇ ਹਰਿਆਣਾ ਦੇ ਵਿੱਚ ਕੁਰੂਕਸ਼ੇਤਰ 'ਚ, ਉਹਨਾਂ ਤੋਂ ਅਸੀਂ ਤਿਆਰ ਕਰਵਾਇਆ ਤਾਂ ਕਿ ਲੋਕ ਫੋਟੋਆਂ ਲਿਟਰੇਚਰਾਂ ਦੇ ਨਾਲ ਨਾਲ ਘਰਾਂ ਦੇ ਵਿੱਚ ਜਿਸ ਤਰ੍ਹਾਂ ਬਾਬਾ ਸਾਹਿਬ ਦੇ ਛੋਟੇ ਸਟੈਚੂ ਲਗਾਉਂਦੇ ਆ, ਘਰਾਂ 'ਚ ਰੱਖਦੇ ਆ, ਉਸੇ ਤਰੀਕੇ ਨਾਲ ਸਾਹਿਬ ਦੇ ਸਟੈਚੂ ਵੀ ਘਰਾਂ 'ਚ ਰੱਖਣੇ ਲੋਕ ਸ਼ੁਰੂ ਕਰਨ। ਇਹਦਾ ਅਸੀਂ ਸਾਂਚਾ ਬਣਵਾ ਕੇ ਦੋ ਮਾਡਲ ਬਣਵਾਏ ਆ। ਇੱਕ ਅਸੀਂ ਇੱਥੇ ਮਾਤਾ ਜੀ ਨੂੰ ਬੁੰਗਾ ਸਾਹਿਬ ਭੇਟ ਕਰਨਾ, ਇਹ ਜਿਹੜਾ ਹੈ ਇੱਕ।
ਸ਼ੇਰ ਜਿਹੜੇ ਖੀਂਦੇ ਪੈਸਾ ਘੱਟ ਹੋਵਦੇ, ਗੁਲਾਮੀਆਂ ਦੇ ਦਾਗ ਕੌਮਾਂ ਉੱਤੋਂ ਧੋਂਦੇ, ਗੁਲਾਮੀਆਂ ਦੇ ਦਾਗ ਦੇਸ਼ ਉੱਤੋਂ ਧੋਂਦੇ। ਖੈਰ ਕੋਈ ਜਨਤਾ ਨੇ ਉਤਾਰਾ ਆ ਗਿਆ, ਸਾਹਿਬ ਕਾਂਸ਼ੀ ਰਾਮ ਜੀ ਪਿਆਰਾ ਆ ਗਿਆ। ਰਹਿਬਰ ਆਇਆ ਜੀ, ਰਹਿਬਰ ਆਇਆ।
ਖੇਡਾਂ ਖੇਡਦੀਆਂ ਨੇ, ਕਿਉਂਕਿ ਅੰਕੜਿਆਂ ਦੇ ਬੇਸ ਤੇ ਹੁੰਦਾ। ਅੰਕੜਿਆਂ 'ਚ ਉਹਨਾਂ ਨੇ ਇੱਕ ਰਾਤ 'ਚ ਹੀ ਗਰੀਬੀ ਘਟਾਤੀ। ਸੋ ਇਸ ਕਰਕੇ ਜੇ ਸਾਡੇ ਕੋਲ ਸਾਥੀ ਅੰਕੜਾ ਵਿਭਾਗ ਤੋਂ ਆਏ ਨੇ, ਸਾਡੀ ਉਹਨਾਂ ਨੂੰ ਵੀ ਬੇਨਤੀ ਹੈ ਪੁਰਜੋਰ ਕਿ ਘੱਟੋ ਘੱਟ ਜਿਹੜੇ ਸਾਡੇ ਸਮਾਜ ਨਾਲ ਸੰਬੰਧਿਤ ਅੰਕੜੇ ਹੁੰਦੇ ਨੇ, ਉਹ ਸਹੀ ਜਾਰੀ ਕੀਤੇ ਜਾਣ, ਤਾਂ ਜੋ ਜਿਹੜਾ ਸਾਡੇ ਸਮਾਜ ਨੂੰ ਕੋਈ ਉਹਦਾ ਫਾਇਦਾ ਮਿਲਣਾ ਤੇ ਸਮਾਜ ਸਾਡਾ ਉਹਦੇ ਹਿਸਾਬ ਨਾਲ ਤਰੱਕੀ ਕਰ ਸਕਦਾ, ਉਹ ਮਿਲ ਸਕੇ।
ਸੰਮੀ ਉੱਨੀ ਸੌ ਚੌਂਤੀ ਜੰਮ ਗਿਆ ਖਾਨਦਾਨ ਚੌਧਰੀਆਂ ਗੋਤੀ।
ਆਯੋਜਨ ਕੀਤੇ ਜਾ ਰਹੇ ਹੈ, ਉੱਥੇ ਅੱਜ ਅਸੀਂ ਵੀ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਬਹੁਤ ਵਧੀਆ ਵਿਦਵਾਨ, ਰਾਈਟਰ, ਬੁੱਧੀਜੀਵੀ ਵਰਗ, ਸੰਘਰਸ਼ੀਲ ਯੋਧੇ, ਨੌਜਵਾਨ ਸਾਥੀ ਇੱਥੇ ਅਸੀਂ ਇਕੱਠੇ ਹੋਏ ਹਾਂ। ਅੱਜ ਦਾ ਪ੍ਰੋਗਰਾਮ ਜਿਹੜਾ ਵਿਸ਼ੇਸ਼ ਕਰਕੇ ਸਤਵਿੰਦਰ ਮਦਾਰਾ ਜੀ ਨੇ ਕਿਤਾਬ ਲਿਖੀ ਹੈ ਸਾਹਿਬ ਸ੍ਰੀ ਕਾਂਸ਼ੀ ਰਾਮ ਬਹੁਜਨ ਸਮਾਜ ਦੇ ਯੋਧਿਆਂ ਦੇ ਬਾਰੇ।
ਜੁੜੋ ਲੋਕੋ, ਆਪਣੇ ਅਸਲ ਇਤਿਹਾਸ ਨੂੰ ਜਾਣਨਾ ਹੈ। ਜਿਹੜਾ ਗਿਆਨ ਭਗਵਾਨ ਉਧਾਰਾ ਮਿਲਿਆ, ਉਹਦਾ ਅਸਲੀ ਚਿਹਰਾ ਛਾਨਣਾ ਹੈ। ਜੋ ਕੁਛ ਥੋਪਿਆ ਗਿਆ ਜੇ ਉਹ ਛੱਡਿਆ ਨਾ, ਪੈਣਾ ਸਦਾ ਲਈ ਖਾਕ ਨੂੰ ਛਾਨਣਾ ਹੈ। ਬੁੱਧ ਫੂਲੇ ਅੰਬੇਡਕਰ ਦੀਆਂ ਮੰਨੋ।
ਕੰਮ ਕਰਨ ਵਾਲੇ ਇੱਕ ਵਾਰੀ, ਦੋ ਵਾਰੀ ਕੋਲ ਆਏ, ਉਦੋਂ ਪਤਾ ਲੱਗਦਾ ਵੀ ਇਹ ਫਲਾਣੀ ਜਗ੍ਹਾ ਦਾ, ਫਲਾਣੀ ਜਗ੍ਹਾ ਦਾ। ਦੇਸ਼ ਮੈਂ ਐਡੀ ਵੱਡੀ ਮੈਂਬਰੀ ਮੈਂ ਨਹੀਂ ਦੇਖੀ, ਮੈਂ ਖੁਦ ਦੇਖੀ। ਕਿਸੇ ਵੀ ਸਟੇਟ ਦਾ, ਕਿਸੇ ਵੀ ਸੂਬੇ ਦਾ, ਕਿਸੇ ਵੀ ਪਿੰਡ ਦਾ, ਉਹਦੇ ਪਿੰਡਾਂ ਤੱਕ, ਘਰਾਂ ਤੱਕ ਵੀ ਪਤਾ। ਇਸ ਕਰਕੇ ਸਾਥੀਓ,
ਨੇ ਗੱਲ ਕੀਤੀ ਹੈ ਕਿ ਇਸ ਵਿਸ਼ੇ ਤੇ ਗੱਲ ਕਰੀਏ। ਚਲੋ, ਜੋ ਕੁਝ ਬੀਤ ਗਿਆ ਉਹ ਤਾਂ ਹੋ ਗਿਆ ਜੋ ਹੋਇਆ, ਹੁਣ ਅੱਗੇ ਕਿਹੜੀ ਰਣਨੀਤੀ ਆਪਾਂ ਅਪਣਾਈਏ?
ਮੇਰੀਏ ਨਾ ਕੋਈ ਮੇਰਾ ਘਰ-ਬਾਰ, ਮੈਂ ਨਹੀਂ ਕਰਾਉਣੀ ਸ਼ਾਦੀ ਮਾਏ ਮੇਰੀਏ, ਨਾ ਕੋਈ ਮੇਰਾ ਘਰ-ਬਾਰ। ਅੱਜ ਤੋਂ ਹੈ ਕਾਂਸ਼ੀ ਰਾਮ ਹੋਇਆ ਕੌਮ ਦਾ ਤੇ ਕੌਮ ਉਹਦਾ ਪਰਿਵਾਰ। ਅੱਜ ਤੋਂ ਹੈ ਕਾਂਸ਼ੀ ਰਾਮ।
ਪਰਮ ਸਤਿਕਾਰਯੋਗ।
ਕਿਹਾ ਕਰਦੇ ਸੀ ਵੀ ਜਨਮ ਜਿਹੜਾ ਮਹਾਨ ਨਹੀਂ ਹੁੰਦਾ, ਮੌਤ ਮਹਾਨ ਹੁੰਦੀ ਹੈ, ਕਿਉਂਕਿ ਅਸਲੀ ਕਹਾਣੀ ਜਦੋਂ ਬੰਦਾ ਦੁਨੀਆ ਤੋਂ ਚਲੇ ਜਾਂਦਾ ਹੈ, ਜਦੋਂ ਬੰਦਾ ਦੁਨੀਆ ਤੋਂ ਚਲ ਜਾਂਦਾ, ਉਦੋਂ ਸ਼ੁਰੂ ਹੁੰਦੀ ਹੈ ਉਸ ਇਨਸਾਨ ਦੀ। ਸਾਹਿਬ ਕਾਂਸ਼ੀ ਰਾਮ ਦਾ ਜਿਹੜਾ ਦੁਖਾਂਤ, ਜਿਹੜਾ ਉਹਨਾਂ ਦਾ ਜਾਣਾ, ਅੱਜ ਅਸੀਂ ਉਹਨਾਂ ਦੇ ਆਉਣ ਦੀ ਤਾਂ ਖੁਸ਼ੀ ਹੈ, ਪਰ।